ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P sanjha dot in ਤੇ।
ਬਠਿੰਡਾ 'ਚ ਸਕੂਲ ਵੈਨ ਚਾਲਕਾਂ ਤੇ ਚੱਲਿਆ ਪੁਲਿਸ ਦਾ ਡੰਡਾ। ਡੀਟੀਓ ਨੂੰ ਚਾਲਕਾਂ ਦੇ ਘਿਰਾਓ ਤੋਂ ਬਚਾਉਣ ਲਈ ਪੁਲਿਸ ਨੇ ਲਾਠੀਚਾਰਜ ਕਰ ਦੌੜਾਏ ਡਰਾਈਵਰ। ਨਿਯਮਾਂ ਦੀ ਉਲੰਘਣਾ ਕਰਨ ਵਾਲੇ ਸਕੂਲ ਵੈਨਾਂ ਦਾ ਡੀਟੀਓ ਕੱਟ ਰਿਹਾ ਸੀ ਚਲਾਨ। ਪੰਜਾਬ ਸਰਕਾਰ ਵਿਰੋਧੀਆਂ ਨਾਲ ਟੱਕਰ ਲੈਣ ਲਈ ਗੁੰਡਿਆਂ ਦੀ ਫੌਜ ਕਰ ਰਹੀ ਤਿਆਰ। ਜੇਲ੍ਹਾਂ ਬਣੀਆਂ ਬਦਮਾਸ਼ਾਂ ਦੇ ਟ੍ਰੇਨਿੰਗ ਸੈਂਟਰ। ਪੰਜਾਬ ਕਾਂਗਰਸ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਨੇ ਅਕਾਲੀ ਦਲ ਨੂੰ ਲਾਇਆ ਰਗੜਾ। ਅਮਨ ਕਾਨੂੰਨ ਦੀ ਵਿਗੜਦੀ ਹਾਲਤ ਲਈ ਠਹਿਰਾਇਆ ਜ਼ਿੰਮੇਵਾਰ।
ਅਕਾਲੀ ਦਲ ਦੀ ਸੋਚੀ ਸਮਝੀ ਸਾਜ਼ਿਸ਼ ਦੇ ਮੁਤਾਬਕ ਇਹਨਾਂ ਨੇ ਜਿਹੜੀਆਂ ਜੇਲ੍ਹਸ ਹੈ ਨੇ, ਇਹ ਟ੍ਰੇਨਿੰਗ ਸੈਂਟਰ ਬਣਾ ਲਏ। ਸਾਰਾ ਬਦਮਾਸ਼ ਐਲੀਮੈਂਟ ਜਿਹੜਾ ਸਮੁੱਚੇ ਪੰਜਾਬ ਦੇ ਵਿੱਚ ਉੱਥੇ ਇਕੱਤਰਿਤ ਹੁੰਦਾ, ਉਹਨਾਂ ਨੂੰ ਸਾਰੀਆਂ ਫੈਸਿਲਿਟੀਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ।
ਪੰਜਾਬ ਕਾਂਗਰਸ ਨੇ ਮੰਗਿਆ ਬਾਦਲ ਸਰਕਾਰ ਤੋਂ ਕਿਸਾਨਾਂ ਲਈ ਵੱਧ ਮੁਆਵਜ਼ਾ। ਮੰਗ ਨਾ ਮੰਨੇ ਜਾਣ ਤੇ ਸੀਐਮ ਦੇ ਘਰ ਬਾਹਰ ਧਰਨਾ ਦੇਣ ਦੀ ਧਮਕੀ। ਐਤਵਾਰ ਨੂੰ ਦਿੱਲੀ ਵਿਖੇ ਕਿਸਾਨ ਰੈਲੀ 'ਚ ਪੰਜਾਬ ਕਾਂਗਰਸ ਨੇਤਾ ਰਾਹੁਲ ਗਾਂਧੀ ਨਾਲ ਘੇਰਨਗੇ ਮੋਦੀ ਸਰਕਾਰ ਨੂੰ। ਬੀਜੇਪੀ ਦੇ ਕੌਮੀ ਪ੍ਰਧਾਨ ਅਮਿਤ ਸ਼ਾਹ ਦੋ ਮਈ ਨੂੰ ਆਉਣਗੇ ਅੰਮ੍ਰਿਤਸਰ। ਬਾਈ ਜਨਵਰੀ ਨੂੰ ਨਸ਼ਿਆਂ ਦੀ ਰੈਲੀ ਰੱਦ ਹੋਣ ਤੋਂ ਬਾਅਦ ਸ਼ਾਹ ਨੂੰ ਹੁਣ ਆਈ ਗੁਰੂ ਨਗਰੀ ਦੀ ਯਾਦ। ਵੱਡਾ ਸਵਾਲ, ਕੀ ਕਰਨਗੇ ਪੰਜਾਬ 'ਚ ਨਸ਼ਿਆਂ ਦੀ ਸਮੱਸਿਆ ਦਾ ਜ਼ਿਕਰ? ਉੱਨੀ ਸੌ ਚੁਰਾਸੀ ਸਿੱਖ ਵਿਰੋਧੀ ਦੰਗਿਆਂ ਲਈ ਕਾਂਗਰਸ ਸਰਕਾਰ ਜ਼ਿੰਮੇਵਾਰ। ਅਮਰੀਕਾ ਦੀ ਕੈਲੀਫੋਰਨੀਆ ਸਟੇਟ ਅਸੈਂਬਲੀ ਨੇ ਪਾਸ ਕੀਤਾ ਮਤਾ। ਕਿਹਾ, ਕਾਨੂੰਨ ਵਿਵਸਥਾ ਬਣਾਈ ਰੱਖਣ 'ਚ ਨਾਕਾਮ ਰਹੀ ਸਰਕਾਰ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.